ਤੇ ਇਸੇ ਲਈ ਦੱਸ ਦਈਏ ਕਿ ਦੋਵੇਂ ਜਿਹੜੀਆਂ ਟੌਪਰ ਨੇ, ਅਦਿਤੀ ਤੇ ਅਲੀਸ਼ਾ, ਸਾਡੇ ਨਾਲ ਇਸ ਵਕਤ ਜੁੜ ਚੁੱਕੇ ਨੇ। ਅਲੀਸ਼ਾ ਤੇ ਅਦਿਤੀ, ਸਭ ਤੋਂ ਪਹਿਲਾਂ ਤੁਹਾਡੇ ਦੋਵਾਂ ਨੂੰ ਬਹੁਤ ਬਹੁਤ ਵਧਾਈ ਕਿ ਤੁਸੀਂ ਦੋਵਾਂ ਦੇ ਵੱਲੋਂ ਜਿਹੜਾ ਹੈ ਇਹ ਮੁਕਾਮ ਹਾਸਲ ਕੀਤਾ ਗਿਆ ਹੈ। ਤੁਸੀਂ ਦੋਵਾਂ ਨੇ ਟੌਪ ਕੀਤਾ ਹੈ P S E B ਦੇ ਰਿਜ਼ਲਟ ਦੇ ਵਿੱਚ। ਤੇ ਪਹਿਲਾਂ ਤਾਂ ਦੋਵਾਂ ਨੂੰ ਬਹੁਤ ਬਹੁਤ ਵਧਾਈ, ਤੇ ਹੁਣ ਸਾਡੇ ਦਰਸ਼ਕਾਂ ਨੂੰ ਤੁਸੀਂ ਦੱਸੋ ਕਿ ਕਿੰਨਾ ਕੁ ਮਿਹਨਤ ਤੁਸੀਂ ਕੀਤਾ ਹੈ ਇਸ ਮੁਕਾਮ ਨੂੰ ਹਾਸਲ ਕਰਨ ਦੇ ਲਈ।
Thank you ma'am. ਪਹਿਲੇ ਤਾਂ ਸਾਰਿਆਂ ਨੂੰ ਧੰਨਵਾਦ। ਬਹੁਤ ਹੀ ਖੁਸ਼ੀ ਹੋ ਰਹੀ ਹੈ। ਬਹੁਤ ਹੀ ਖੁਸ਼ੀ ਹੋ ਰਹੀ ਹੈ ਪਹਿਲਾਂ।
ਅਦਿਤੀ
ਹਾਂਜੀ।
ਜੀ ਜੀ ਅਦਿਤੀ ਅਦਿਤੀ
ਬਹੁਤ ਹੀ ਜ਼ਿਆਦਾ ਖੁਸ਼ੀ ਹੋ ਰਹੀ ਹੈ। ਸਾਰੇ ਟੀਚਰਸ, ਪੇਰੈਂਟਸ, ਸਾਰਿਆਂ ਦੀ ਮਿਹਨਤ ਸਫਲ ਹੋ ਗਈ ਹੈ। ਬਹੁਤ ਹੀ ਖੁਸ਼ ਹੋ ਰਹੇ ਹਾਂ।
ਤੇ ਅਦਿਤੀ ਅਦਿਤੀ ਤੇ ਅਲੀਸ਼ਾ, ਤੁਸੀਂ ਦੋਵੇਂ ਨਾਲ ਹੀ ਹੈਗੇ ਹੋ। ਮੈਂ ਜਾਣਨਾ ਚਾਹਾਂਗੀ ਕਿ ਕਿੰਨਾ ਕੁ ਤੁਸੀਂ ਮਿਹਨਤ ਕੀਤਾ ਹੈ, ਕੀ ਸਕੇਡਿਊਲ ਜਿਹੜਾ ਹੈ ਤੁਸੀਂ ਫੋਲੋ ਕੀਤਾ ਹੈ, ਕਿੰਨੇ ਕੁ ਵਜੇ ਉੱਠਦੇ ਸੀ, ਕਿੰਨੀ ਕੁ ਪੜ੍ਹਾਈ ਕਰਦੇ ਸੀ ਇੱਕ ਦਿਨ ਦੇ ਵਿੱਚ, ਕਿੰਨੇ ਘੰਟੇ ਤੁਸੀਂ ਆਪਣੇ ਪੜ੍ਹਾਈ ਦੇ ਵਿੱਚ ਦਿੰਦੇ ਸੀ?
ਬਹੁਤ ਜ਼ਿਆਦਾ ਮਿਹਨਤ ਕੀਤੀ ਹੈ। ਕਦੇ ਇੱਕ ਵੱਜ ਜਾਂਦਾ ਸੀ, ਕਦੇ ਪੂਰੀ ਰਾਤ ਲੱਗ ਜਾਂਦੀ ਸੀਗੀ। ਸਾਰੇ ਸਿਲੇਬਸ ਕਵਰ ਕਰਨਾ ਹੁੰਦਾ ਸੀ ਨਾ, ਤਾਂ ਕਰਕੇ ਜਿੰਨਾ ਹੁੰਦਾ ਸੀ ਸਾਰੇ ਸਬਜੈਕਟ ਨੂੰ ਟਾਈਮ ਦੇਣ ਵਾਸਤੇ ਲੱਗਦਾ ਸੀ।
ਤੇ ਅਲੀਸ਼ਾ, ਤੁਹਾਡੇ ਵੱਲੋਂ ਵੀ ਛੇ ਸੌ ਪੰਤਾਲੀ ਨੰਬਰ ਜਿਹੜਾ ਹੈ ਹਾਸਲ ਕੀਤਾ ਗਿਆ ਹੈ, ਦੂਜਾ ਰੈਂਕ ਤੁਸੀਂ ਹਾਸਲ ਕੀਤਾ ਹੈ। ਅਲੀਸ਼ਾ, ਤੁਹਾਡੇ ਤੁਸੀਂ ਕਿੰਨਾ ਕੁ ਮਿਹਨਤ ਕੀਤਾ ਹੈ, ਤੁਸੀਂ ਕਿੰਨੇ ਕੁ ਘੰਟੇ ਆਪਣੇ ਪੜ੍ਹਾਈ ਦੇ ਵਿੱਚ ਦਿੰਦੇ ਸੀ?
ਮੈਂ ਵੀ ਇੱਕ ਵਜੇ, ਦੋ ਵਜੇ ਤੱਕ, ਤੇ ਜਿੰਨੀ ਦੇਰ ਤੱਕ ਸਾਡਾ ਕੰਮ ਨਹੀਂ ਹੁੰਦਾ ਸੀ ਤੇ ਐਕਸਟਰਾ ਜਿੰਨਾ ਕਰਨਾ ਹੁੰਦਾ ਸੀ, ਉਹਦੇ ਲਈ ਜਿੰਨਾ ਐਕਸਟਰਾ ਟਾਈਮ ਲਗਾ ਸਕਦੇ ਸੀ ਲਗਾਉਂਦੇ ਸੀ, ਤੇ ਜਿੰਨਾ ਹੋ ਸਕੇ ਕੰਮ ਕਰਦੇ ਸੀ ਸਿਲੇਬਸ ਕੰਪਲੀਟ ਕਰਨ ਲਈ।
ਤੇ ਅਦਿਤੀ ਤੇ ਅਲੀਸ਼ਾ, ਤੁਹਾਡੇ ਦੋਵਾਂ ਦੇ ਵੱਲੋਂ ਸਕੂਲ ਦੀ ਪੜ੍ਹਾਈ ਤੋਂ ਇਲਾਵਾ ਕੋਈ ਕੋਚਿੰਗ ਵੀ ਜੁਆਇਨ ਕੀਤੀ ਸੀ ਤੁਸੀਂ, ਜਾਂ ਫਿਰ ਸੈਲਫ ਸਟੱਡੀ ਦੇ ਜਿਹੜਾ ਹੈ ਉਸ ਤੇ ਕਿਸੇ ਹੈ ਤੁਸੀਂ ਆਧਾਰ ਤੇ ਆਪਣਾ ਟੌਪਰ ਜਿਹੜਾ ਰੈਂਕ ਹੈ ਹਾਸਲ ਕੀਤਾ ਹੈ?
ਸੈਲਫ ਸਟੱਡੀ ਦੇ।
ਸੈਲਫ ਸਟੱਡੀ ਸੀ, ਕੋਈ ਟਿਊਸ਼ਨ, ਕੋਈ ਕੋਚਿੰਗ ਨਹੀਂ ਸੀ, ਸਾਰੇ ਟੀਚਰਸ ਹੀ ਕਰਾਉਂਦੇ ਸੀ।
ਹਾਂਜੀ।
ਤੇ ਤੁਹਾਡੇ ਦੋਵਾਂ ਦਾ ਫੇਵਰਿਟ ਸਬਜੈਕਟ ਕੀ ਹੈ? ਅਦਿਤੀ, ਸਭ ਤੋਂ ਪਹਿਲਾਂ ਤੁਸੀਂ, ਤੁਹਾਡਾ ਫੇਵਰਿਟ ਸਬਜੈਕਟ ਕੀ ਸੀ ਦਸਵੀਂ ਦੇ ਵਿੱਚ?
ਮੈਥਸ ਤੇ ਸਾਇੰਸ।
ਤੇ ਅਲੀਸ਼ਾ ਤੁਹਾਡਾ?
ਮੇਰਾ ਵੀ ਮੈਮ ਮੈਥ ਤੇ ਸਾਇੰਸ ਸੀਗਾ।
ਤੇ ਹੁਣ ਅੱਗੇ ਅੱਗੇ ਦਾ ਕੀ ਪਲਾਨ ਸੋਚਿਆ ਹੈ ਤੁਸੀਂ, ਕੀ ਬਣਨਾ ਹੈ ਲਾਈਫ ਦੇ ਵਿੱਚ, ਕੀ ਕਰਨਾ ਹੈ?
ਡਾਕਟਰ ਬਣਨਾ ਮੈਮ।
ਇਹ ਅਦਿਤੀ ਦੇ ਤੇ ਅਲੀਸ਼ਾ ਤੁਹਾਡਾ?
ਡਾਕਟਰ, ਮੈਂ ਵੀ ਡਾਕਟਰ।
ਤੁਸੀਂ
ਮੈਮ ਅਸੀਂ ਵੀ ਡਾਕਟਰ ਬਣਨਾ ਮੈਮ।
ਤੁਸੀਂ ਦੋਵਾਂ ਦੇ ਵੱਲੋਂ ਡਾਕਟਰ ਬਣਨਾ ਹੈ?
ਹਾਂਜੀ।
ਹਾਂਜੀ।
ਤੇ ਚਲੋ ਬਹੁਤ ਵਧੀਆ ਗੱਲ ਹੈ। ਡਾਕਟਰ ਨੂੰ ਸਭ ਤੋਂ ਜ਼ਿਆਦਾ ਜਿਹੜੀ ਹੈ ਸਾਡੇ ਦੇਸ਼ ਦੇ ਵਿੱਚ ਮਾਨਤਾ ਦਿੱਤੀ ਜਾਂਦੀ ਹੈ, ਰੱਬ ਦਾ ਰੂਪ ਕਿਹਾ ਜਾਂਦਾ ਹੈ। ਬਹੁਤ ਬਹੁਤ ਤੁਹਾਡੇ ਨੂੰ ਸ਼ੁਭਕਾਮਨਾਵਾਂ ਕਿ ਤੁਸੀਂ ਅੱਗੇ ਚੱਲ ਕੇ ਡਾਕਟਰ ਬਣੋ। ਤੇ ਕਿੰਨਾ ਕੁ ਤੁਸੀਂ ਜਿਵੇਂ ਕਿ ਟੌਪ ਕੀਤਾ ਹੈ, ਦੂਜਾ ਰੈਂਕ ਹਾਸਲ ਕੀਤਾ ਹੈ ਅਲੀਸ਼ਾ ਨੇ ਤੇ ਪਹਿਲਾ ਰੈਂਕ ਅਦਿਤੀ ਨੇ ਹਾਸਲ ਕੀਤਾ ਹੈ, ਕੀ ਲੱਗਦਾ ਹੈ ਜਿਹੜੇ ਬੱਚੇ ਜਿਹੜੇ ਨੇ ਪ੍ਰੈਪਰੇਸ਼ਨ ਕਰ ਰਹੇ ਨੇ, ਜਿਹੜੇ ਜਿਨ੍ਹਾਂ ਦਾ ਜਿਹੜਾ ਹੈ ਅਗਲੇ ਸਾਲ ਦਸਵੀਂ ਦਾ ਪ੍ਰੀਖਿਆ ਹੋਵੇਗਾ, ਉਹਨਾਂ ਨੂੰ ਤੁਸੀਂ ਕੀ ਕੁਝ ਕਹਿਣਾ ਚਾਹੋਗੇ? ਕਿੰਨਾ ਕੁ ਕੀ ਲੱਗਦਾ ਹੈ ਤੂੰ ਤੂੰ ਐਦਾਂ ਲੱਗਦਾ ਹੈ ਕਿ ਨਹੀਂ ਬਾਈ ਜੇ ਟੌਪ ਕਰਨਾ ਹੈ ਤੇ ਬਹੁਤ ਜ਼ਿਆਦਾ ਬੋਝ ਪੈ ਜਾਂਦਾ ਹੈ ਪੜ੍ਹਾਈ ਦਾ, ਜਾਂ ਫਿਰ ਤੁਸੀਂ ਪੜ੍ਹਾਈ ਵੀ ਕਰ ਰਹੇ ਸੀਗੇ ਤੇ ਖੇਡਾਂ ਨੂੰ ਵੀ ਥੋੜਾ ਜਿਹਾ ਆਪਣਾ ਟਾਈਮ ਦੇ ਰਹੇ ਸੀਗੇ, ਸਾਰਾ ਕੰਮ ਮੈਨੇਜ ਕਰਕੇ ਇਹ ਚੀਜ਼ਾਂ ਹਾਸਲ ਕੀਤੀਆਂ ਨੇ ਤੁਸੀਂ?
ਸਾਰਾ ਕੁਝ ਕਰਦੇ ਸੀ, ਕਿਸੇ ਚੀਜ਼ ਦਾ ਪ੍ਰੈਸ਼ਰ ਨਹੀਂ ਸੀਗਾ, ਸਿਰਫ ਪੜ੍ਹਾਈ ਨਹੀਂ ਕਰਨੀ ਸੀ ਨਾ, ਕਨਸੈਪਟ ਕਲੀਅਰ ਕਰਨੇ ਆ। ਮੈਂ ਬਸ ਇੰਨਾ ਕਹਿਣਾ ਚਾਹੁੰਦੀ ਹਾਂ, ਨੌਲੇਜ ਲੈਣ, ਉਹ ਕਨਸੈਪਟ ਕਲੀਅਰ ਕਰਨ ਔਰ ਰੈਂਕ ਉਹਨਾਂ ਦੀ ਆਪੇ ਆ ਜਾਣੀ ਆ, ਪ੍ਰੈਸ਼ਰ ਕਿਸੇ ਚੀਜ਼ ਦਾ ਨਹੀਂ ਲੈਣਾ।
ਬਹੁਤ ਬਹੁਤ ਸ਼ੁਕਰੀਆ ਅਦਿਤੀ ਤੇ।